ਦੋਸਤੋ, ਜ਼ਿੰਦਗੀ ਵਿੱਚ ਜੇ ਕੋਈ ਤੁਹਾਨੂੰ ਕੁਝ ਥੋੜਾ ਜਿਹਾ ਕਹਿ ਵੀ ਦਵੇ ਤਾਂ ਤੁਸੀਂ ਲੋਕਾਂ ਦੇ ਨਾਲ ਲੜਨ ਤੱਕ ਜਾਂਦੇ ਹੋ। ਤੁਸੀਂ ਲੋਕਾਂ ਦੇ ਮੂੰਹ ਕਦੇ ਵੀ ਦੋਸਤੋ ਬੰਦ ਨਹੀਂ ਕਰਾ ਸਕਦੇ। ਇੱਕ ਸਿਆਣੀ ਗੱਲ ਦੱਸ ਦਿੰਦੇ ਆ ਤੁਹਾਨੂੰ ਕਿ ਤੁਸੀਂ ਸਿਰਫ ਆਪਣੇ ਕੰਨ ਬੰਦ ਕਰ ਲਵੋ, ਜਿਹੜੀ ਜ਼ਿੰਦਗੀ ਹੈ ਤੁਹਾਡੀ ਇਹ ਪੂਰੀ ਵਧੀਆ ਬਣ ਜੂਗੀ। ਦੋਸਤੋ, ਇਸ ਦੁਨੀਆ ਵਿੱਚ ਸਭ ਤੋਂ ਮਜ਼ਬੂਤ ਵਿਅਕਤੀ ਉਹ ਹੁੰਦਾ ਜਿਸ ਦੇ ਸਾਰੇ ਸੁਪਨੇ ਟੁੱਟ ਜਾਣ, ਉਸਨੇ ਜ਼ਿੰਦਗੀ ਵਿੱਚ ਬਹੁਤ ਦੁੱਖ ਤਕਲੀਫਾਂ ਦੇਖੀਆਂ ਹੋਣ ਤੇ ਉਸਦੇ ਆਪਣੇ ਵੀ ਰੁੱਸ ਕੇ ਚਲੇ ਜਾਣ, ਪਰ ਫਿਰ ਵੀ ਉਹ ਕਹੇ ਕਿ ਮੈਂ ਠੀਕ ਹਾਂ, ਤੁਸੀਂ ਆਪਣਾ ਹਾਲ ਦੱਸੋ। ਦੋਸਤੋ, ਜ਼ਿੰਦਗੀ ਵਿੱਚ ਹਰ ਇਨਸਾਨ ਨੂੰ ਹਾਲਾਤਾਂ ਦੇ ਅਨੁਸਾਰ ਬਦਲਣਾ ਸਿੱਖਣਾ ਚਾਹੀਦਾ। ਉਹਨੂੰ ਪਤਾ ਹੋਣਾ ਚਾਹੀਦਾ ਕਿ ਕਿਵੇਂ ਹਾਲਾਤਾਂ ਦੇ ਨਾਲ ਅਸੀਂ ਆਪਣੇ ਆਪ ਨੂੰ ਵੀ ਬਦਲੀ ਕਰਨਾ, ਕਿਉਂਕਿ ਜਿਹੜੀ ਜ਼ਿੰਦਗੀ ਆ ਇਹ ਹਰ ਸਮੇਂ ਇੱਕੋ ਜਿਹੀ ਨਹੀਂ ਰਹਿੰਦੀ, ਇਹ ਬਦਲਦੀ ਰਹਿੰਦੀ ਆ ਸਮੇਂ-ਸਮੇਂ ਤੇ। ਦੋਸਤੋ, ਘਰ ਭਾਵੇਂ ਛੋਟਾ ਹੋਵੇ, ਭਾਵੇਂ ਘਰ ਵੱਡਾ ਹੋਵੇ, ਪਰ ਜਿਸ ਘਰ ਦੇ ਵਿੱਚ ਮਿਠਾਸ ਨਹੀਂ ਹੈ, ਜਿਸ ਘਰ ਦੇ ਵਿੱਚ ਪਿਆਰ ਨਹੀਂ ਹੈ, ਉਸ ਘਰ ਦੇ ਵਿੱਚ ਇਨਸਾਨ ਤਾਂ ਦੂਰ ਦੀ ਗੱਲ ਆ, ਅਜਿਹੇ ਘਰ ਵਿੱਚ ਤਾਂ ਕੀੜੀਆਂ ਤੱਕ ਵੀ ਨਹੀਂ ਆਉਂਦੀਆਂ। ਦੋਸਤੋ, ਹਰ ਇੱਕ ਇਨਸਾਨ ਨੂੰ ਜ਼ਿੰਦਗੀ ਵਿੱਚ ਬੜੇ ਹੀ ਅਲੱਗ-ਅਲੱਗ ਤਰੀਕੇ ਦੇ ਨਾਲ ਸੱਟਾਂ ਲੱਗਦੀਆਂ, ਪਰ ਅਸਲ ਦੇ ਵਿੱਚ ਜਿਹੜੀਆਂ ਸੱਟਾਂ ਕਿਸੇ ਨੂੰ ਦਿਖਦੀਆਂ ਨਹੀਂ ਨਾ ਹੁੰਦੀਆਂ, ਸਭ ਤੋਂ ਵੱਧ ਉਹੀ ਸੱਟਾਂ ਦਰਦ ਕਰਦੀਆਂ ਹੁੰਦੀਆਂ। ਇਨਸਾਨ ਜਦੋਂ ਵੱਡਾ ਹੁੰਦਾ ਤਾਂ ਆਪਣੇ ਬਚਪਨ ਨੂੰ ਭੁੱਲ ਜਾਂਦਾ, ਜਦੋਂ ਵਿਆਹ ਹੋ ਜਾਂਦਾ ਉਸ ਤੋਂ ਬਾਅਦ ਆਪਣੇ ਮਾਂ-ਬਾਪ ਨੂੰ ਭੁੱਲ ਜਾਂਦਾ, ਜਦੋਂ ਬੱਚੇ ਹੋ ਜਾਂਦੇ ਆ ਤਾਂ ਆਪਣੇ ਭੈਣ ਭਰਾ ਨੂੰ ਭੁੱਲ ਜਾਂਦਾ, ਜਦੋਂ ਅਮੀਰ ਹੋ ਜਾਂਦਾ ਤਾਂ ਆਪਣੇ ਗਰੀਬ ਦੋਸਤ ਮਿੱਤਰਾਂ ਨੂੰ ਭੁੱਲ ਜਾਂਦਾ, ਤੇ ਜਦੋਂ ਬੁੱਢਾ ਹੋ ਜਾਂਦਾ ਫਿਰ ਉਹ ਸਾਰਾ ਕੁਝ ਸੋਚਦਾ, ਸਾਰਾ ਕੁਝ ਯਾਦ ਕਰਦਾ, ਪਰ ਉਦੋਂ ਤੱਕ ਸਮਾਂ ਹੱਥੋਂ ਨਿਕਲ ਚੁੱਕਿਆ ਹੁੰਦਾ। ਜੇ ਗੱਲ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।